ਮੋਹਾਲੀ ਦੇ ਫੇਜ਼ ਤਿੰਨ 'ਚ ਹੋਏ ਏਕਮ ਸਿੰਘ ਕਤਲ ਕੇਸ 'ਚ ਪੁਲਿਸ ਦੀ ਕਾਰਵਾਈ ਸਵਾਲਾਂ ਦੇ ਘੇਰੇ 'ਚ ਖੜੀ ਦਿਖਾਈ ਦੇ ਰਹੀ ਹੈ। ਏਕਮ ਸਿੰਘ ਦੇ ਪਿਤਾ ਨੇ ਆਰੋਪ ਲਗਾਏ ਨੇ ਕਿ ਉਹਨਾਂ ਦੀ ਨੂੰਹ ਸੀਰਤ ਕੌਰ ਦੇ ਨਿਮਰਦੀਪ ਦੇ ਨਾਲ ਨਾਜਾਇਜ਼ ਸਬੰਧ ਸਨ। ਨਿਮਰਦੀਪ ਦੀ ਪੁਲਿਸ ਵਿਭਾਗ 'ਚ ਚੰਗੀ ਜਾਣ ਪਛਾਣ ਹੈ, ਇਸ ਲਈ ਪੁਲਿਸ ਵੀ ਕਾਰਵਾਈ ਕਰਨ 'ਚ ਢਿੱਲਾ ਰਵੱਈਆ ਅਪਣਾ ਰਹੀ ਹੈ।
ਸਾਡੀ ਜਾਣਕਾਰੀ ਅਨੁਸਾਰ ਨਿਮਰਦੀਪ ਦਾ ਜ਼ਿਆਦਾ ਵੱਡਾ ਰੋਲ ਹੈ, ਉਹ ਉਸ ਕਤਲ ਦੇ ਵਿੱਚ ਉਸ ਵਕਤ ਮੌਜੂਦ ਸੀ।
ਨਿਮਰਦੀਪ ਜੀ ਕੌਣ ਹੈ ਵੈਸੇ?
ਨਿਮਰਦੀਪ ਇੱਕ ਇੱਕ ਪ੍ਰਾਪਰਟੀ ਡੀਲਰ ਟਾਈਪ ਆਦਮੀ ਹੈ, ਜਿਹੜਾ ਪੰਜਾਬ ਦੇ ਸੀਨੀਅਰ ਆਈਪੀਐਸ ਆਫੀਸਰਸ ਔਰ ਆਈਏਐਸ ਆਫੀਸਰਸ ਦੀ ਇਨਵੈਸਟਮੈਂਟਸ ਕਰਦਾ ਹੈ ਤੇ ਕਿਸੇ ਵੀ ਵਕਤ ਉਹਦੇ ਘਰ ਦੇ ਵਿੱਚ ਤਿੰਨ, ਉਹਦੇ ਆਫਿਸ ਦੇ ਵਿੱਚ ਤਿੰਨ ਚਾਰ ਆਈਪੀਐਸ ਆਫਿਸ ਆਫੀਸਰ ਤੁਹਾਨੂੰ ਮੌਜੂਦ ਮਿਲਣਗੇ। ਉਹ ਆਦਮੀ ਦੇ ਸਿੱਧੇ ਸੁਮੇਧ ਸਿੰਘ ਸੈਣੀ ਦੇ ਘਰ ਅੱਧੀ ਰਾਤ ਨੂੰ ਉਹ ਜਾ ਸਕਦਾ ਹੈ। ਸੀਰਤ ਨੂੰ ਅਰੈਸਟ ਕੀਤਾ ਗਿਆ ਹੈ। ਉਹ ਨਿਮਰਦੀਪ ਦੀ ਪੋਰਸ਼ ਗੱਡੀ ਦੇ ਵਿੱਚ ਸੀਗੀ, ਉਹ ਪੋਰਸ਼ ਗੱਡੀ ਥਾਣੇ ਲਿਆਈ ਗਈ ਹੈ, ਇਸ ਕਰਕੇ ਉਹ ਗੱਡੀ ਕੇਸ ਵਿੱਚ ਸ਼ਾਮਲ ਹੋ ਗਈ ਹੈ। ਐਂਡ ਜਦੋਂ ਪ੍ਰੈਸ ਕਾਨਫਰੰਸ ਤੋਂ ਬਾਅਦ ਕੱਲ ਐਸਪੀ ਸਾਹਿਬ, ਉਹ ਅਸੀਂ ਗੱਡੀ ਜਾਂਦੀ ਦੇਖੀ, ਅਸੀਂ ਅ, ਅਤੁਲ ਸੋਨੀ ਸੀਆਈਏ ਸਟਾਫ ਦੇ ਜਿਹੜੇ ਇੰਸਪੈਕਟਰ ਨੇ, ਉਹਨਾਂ ਨੂੰ ਪੁੱਛਿਆ ਕਿ ਜੀ ਇਹ ਗੱਡੀ ਕਿਉਂ ਜਾ ਰਹੀ ਹੈ? ਉਹਨੇ ਕਿਹਾ ਜੀ ਇਹਦੀ ਗੱਲ ਤੁਸੀਂ ਐਸਪੀ ਸਾਹਿਬ ਨਾਲ ਕਰੋ, ਉਹਨਾਂ ਦੇ ਕਹਿਣ ਦੇ ਉੱਤੇ ਇਹ ਗੱਡੀ ਛੱਡੀ ਗਈ ਹੈ।
ਪੁਲਿਸ ਤੇ ਲੱਗ ਰਹੇ ਆਰੋਪ ਬੇਹੱਦ ਗੰਭੀਰ ਨੇ, ਲਿਹਾਜ਼ਾ ਸਵਾਲ ਖੜਾ ਹੋ ਰਿਹਾ ਹੈ ਕਿ ਪੁਲਿਸ ਆਰੋਪੀਆਂ ਨਾਲ ਮਿਲ ਕੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਤੁਹਾਡੇ ਸਾਰਿਆਂ ਦੇ ਸਾਹਮਣੇ ਸ਼ਾਮ ਨੂੰ ਐਸਪੀ ਪਰਮਿੰਦਰ ਪੰਡਾਲ ਉੱਥੇ ਪਹੁੰਚੇ ਨੇ, ਉਸ ਤੋਂ ਬਾਅਦ ਉਹਨਾਂ ਨੇ ਗੜਬੜ ਕਰਨੀ ਸਾਰੀ। ਔਰ ਮੈਂ ਵੀ ਮੈਂਸ਼ਨ ਕਰਨਾ ਚਾਹੂੰਗਾ, ਤਿੰਨ ਚਾਰ ਵਾਰ ਐਫ ਆਈ ਆਰ ਜਿਹੜੇ ਸਾਡੇ ਤੋਂ ਸਾਈਨ ਕਰਾ ਕੇ ਫਾੜੀਆਂ ਗਈਆਂ ਨੇ। ਇਹ ਨਾਮਜ਼ਦ ਜਿਹੜੇ ਕੀਤੇ ਗਏ ਨੇ ਜੀ, ਸੀਰਤ ਕੌਰ, ਸੀਰਤ ਕੌਰ ਦੀ ਮਦਰ ਮਦਰ ਜਸਵਿੰਦਰ ਕੌਰ, ਉਹਨਾਂ ਦਾ ਸੀਰਤ ਦਾ ਬ੍ਰਦਰ ਬਿਨੇ ਪ੍ਰਤਾਪ ਬਰਾੜ ਤੇ ਉਹਦਾ ਇੱਕ ਫਰੈਂਡ ਜਿਹਦਾ ਨਾਂ ਨਹੀਂ ਪਤਾ। ਲੇਕਿਨ ਮੈਂ ਇਹ ਕਹਿਣਾ ਚਾਹਾਂਗਾ ਕਿ ਨਿਮਰਦੀਪ ਦਾ ਨਾਮ ਐਸਪੀ ਪੰਡਾਲ ਵਿੱਚੋਂ ਕੱਢ ਰਹੇ ਨੇ।
ਠੀਕ ਹੈ।
Nimardeep ਇੱਕ ਸੌ ਇੱਕ ਪਰਸੈਂਟ ਨਿਮਰਦੀਪ ਦੀ ਸ਼ਹਿ ਤੋਂ ਇਲਾਵਾ ਇਹ ਕਤਲ ਹੋ ਹੀ ਨਹੀਂ ਸਕਦਾ।
ਇੱਕ ਹੋਰ ਮੈਂ।
ਪੀੜਤ ਪਰਿਵਾਰ ਨੇ ਇਨਸਾਫ ਦੀ ਆਸ 'ਚ ਮੁੱਖ ਮੰਤਰੀ ਅਮਰਿੰਦਰ ਸਿੰਘ ਨਾਲ ਮੁਲਾਕਾਤ ਦੀ ਮੰਗ ਰੱਖੀ ਹੈ। ਪਿਤਾ ਜਸਪਾਲ ਸਿੰਘ ਮੁਤਾਬਕ ਨਿਮਰਦੀਪ ਤੇ ਹੋਰ ਆਰੋਪੀਆਂ ਖਿਲਾਫ ਜਦੋਂ ਤੱਕ ਕਾਰਵਾਈ ਨਹੀਂ ਕੀਤੀ ਜਾਂਦੀ, ਉਹ ਆਪਣੇ ਮ੍ਰਿਤਕ ਲੜਕੇ ਏਕਮ ਸਿੰਘ ਦਾ ਸੰਸਕਾਰ ਨਹੀਂ ਕਰਨਗੇ। ਮੋਹਾਲੀ ਤੋਂ ਐਚ ਐਸ ਜੱਸੋਵਾਲ, Jagbani ਟੀਵੀ।